ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਵਹਿੜਾਂ ਦਿਖਾਵਾਂਗੇ, ਤਿੰਨ ਸੌਰੀ ਦੋ ਸੂਈਆਂ ਹੋਈਆਂ ਤੇ ਦੋ ਹੈਗੇ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਮੇਰਾ ਨਾਮ ਵੀਰੇ ਹਰਜੀਤ ਸਿੰਘ ਹੈਗਾ, ਪਿਆਰ ਨਾਲ ਉਹ ਨੀਟਾ ਕਹਿ ਦਿੰਦੇ ਨੇ ਮੈਨੂੰ।
ਠੀਕ ਹੈ ਜੀ।
ਪਿੰਡ ਆਪਣਾ ਧੂਰਕੋਟ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਜ਼ਿਲ੍ਹਾ ਇਹ ਆਪਣਾ ਧੌਲੇ ਦੇ ਨਜ਼ਦੀਕ ਆ ਗਿਆ ਨਾ ਇੱਧਰ ਰੂੜੇ ਕਦੇ।
ਹਾਂ, ਧੌਲੇ ਦੇ ਨਜ਼ਦੀਕ।
ਮੋਬਾਈਲ ਨੰਬਰ ਆਪਣਾ ਜੀ?
ਮੇਰਾ ਨੰਬਰ ਹੈਗਾ ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਦਸ।
ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਆਪਣਾ ਵਪਾਰ ਦਾ ਕੰਮ ਆ?
ਦਸ ਜੀ। ਹਾਂ ਵੀਰੇ, ਵਪਾਰ ਦਾ ਕੰਮ ਹੈਗਾ।
ਵਹਿੜਾਂ ਹੀ ਆਉਂਦੀਆਂ, ਮੱਝਾਂ ਵੀ ਆ ਜਾਂਦੀਆਂ?
ਮੱਝਾਂ ਵੀ ਆਉਂਦੀਆਂ ਨੇ ਵੀਰੇ, ਵਹਿੜਾਂ ਵੀ ਆਉਂਦੀਆਂ ਨੇ।
ਠੀਕ ਹੈ, ਸਾਰੇ ਭਾਂਤਾ ਮਾਲ ਆਉਂਦਾ।
ਸਾਰੇ ਬੰਦ ਦਾ ਮਾਲ ਆਉਂਦਾ ਨੇ ਅੱਜ ਵੀਰੇ।
ਆਪਾਂ ਦਿਖਾਵਾਂਗੇ ਚਾਰ ਨਗ ਅੱਜ।
ਹਾਂ, ਚਾਰ ਨਗ ਨੇ।
ਪਹਿਲਾ ਨੰਬਰ ਜਿਹੜੀ ਵਹਿੜ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ ਜੀ?
ਹਾਂਜੀ, ਇਹ ਵੀਰੇ ਦੂਜਾ ਸੂਆ।
ਦੂਜਾ ਸੂਆ।
ਹਾਂਜੀ,
ਤੇ ਕੱਦ ਕਾਠ ਜਿੰਦ ਜਾਨ ਦਾ ਦੇਖੀਏ ਬਹੁਤ ਆ ਹਨਾ, ਐਰ ਸ਼ਹਿਰ ਚ ਆ ਗਈ ਥੋੜਾ ਹਨਾ।
ਬਹੁਤ ਜ਼ਿਆਦਾ ਜੀ। ਥੋੜੀ ਜਿਹੀ ਬਸ ਕ੍ਰੋਸ ਲਾ ਲਾ, ਐਰ ਸੈਰ ਲਾ ਲਾ, ਵੀ ਜਿਸ ਤਰ੍ਹਾਂ ਦੀ ਹੈਗੀ ਹੈਗੀ, ਰਿਕਾਰਡ ਬਹੁਤ ਹੈਗਾ ਦੁੱਧ ਦਾ ਇਹਦਾ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਆਪਣੇ?
ਪਿਛਲੇ ਸੂਏ ਤੀਹ ਬੱਤੀ ਕਿਲੋ ਦਾ ਰਿਕਾਰਡ ਕੱਢਿਆ ਹੋਇਆ ਸੀ।
ਤੀਹ ਬੱਤੀ ਕਿਲੋ ਦੁੱਧ ਇਹਦਾ।
ਹਾਂਜੀ, ਤੀਹ ਕਿਲੋ ਦਾ ਰਿਕਾਰਡ ਦਾ ਪੂਰਾ ਐਨ ਜੰਮ ਕੇ ਅਗਲੇ ਨੇ ਕਿਹਾ ਹੋਇਆ ਵੀ ਅਸੀਂ ਕਰਿਆ।
ਠੀਕ ਹੈ, ਆਪਾਂ ਹਿਸਾਬ ਜਿਹਾ ਲਾਈਏ ਕਿ ਹੁਣ ਦਿਨ ਕਿਆ ਕੁ ਲੈਂਦੀ ਹੈ ਹਜੇ?
ਅਜੇ ਲੈ ਜੂਗੀ ਪੰਜ ਚਾਰ ਦਿਨ ਵੀਰੇ।
ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹਾਂ,
ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਐਤਕੀ ਇਹਦੇ?
ਹੁਣ ਅਸੀਂ ਤਾਂ ਐਂ ਕਹਿ ਰਹੇ ਹਾਂ ਵੀ ਚਾਲੀ ਕਿੱਲੇ ਤੋਂ ਵੀ ਪੈਂਤੀ ਛੱਤੀ ਦਾ ਰਿਕਾਰਡ ਤੋੜੂਗੀ।
ਰੇਟ ਇਹਦਾ ਕਿੰਨਾ ਕੁ ਹੋਊਗਾ?
ਰੇਟ ਵੀਰੇ ਫੋਨ ਤੇ ਕਰ ਲਾਂਗੇ, ਜਮਾ ਜਾਇਜ਼ ਦੇ ਦਿਆਂਗੇ ਜੇ ਕੋਈ ਸਾਡੇ ਤੋਂ ਫੋਨ ਤੇ ਲੈ ਸਕਦਾ।
ਹੋਊਗਾ ਜੈ ਜਮਾ? ਠੀਕ ਹੈ, ਤੋਰਿਓ ਬਾਹਰ ਨੂੰ। ਸੋ ਵੀਰੋ ਦੂਜਾ ਸੂਆ ਜੈਨੂਅਨ ਸੂੰਦੀ ਆ, ਤੀਹ ਬੱਤੀ ਤੀਹ ਪਲੂਣ ਦਾ ਦੁੱਧ ਪਾਇਆ ਵਾ, ਜਰਸੀ ਐਰਸਰ ਕ੍ਰਾਸ ਪੈਂਦੀ ਆ ਬੈੜ। ਤੇ ਕੱਦ ਕਾਠ ਦੇਖੋ ਤੇ ਝੋਲੀ ਵਾਲੀ ਬੈੜ ਆ, ਥੋੜੀ ਜਿਹੀ ਤੁਹਾਡੇ ਭਲਾ ਪਾਉਣ ਲੱਗ ਗਈ। ਤੇ ਕੱਦ ਕਾਠ ਬਾਡੀ weight ਵਗੈਰਾ ਬਹੁਤ ਹੈ, ਇਹ ਨਹੀਂ ਗੱਲ ਵੀ ਲਿੱਸੀ ਨਾ ਵੀ।
ਲਾ ਵੀ ਥੋੜਾ ਜਿਹਾ ਗੁੜ ਪਾ ਲਾ, ਉਹਦੇ ਨਾਲ ਭਲ ਪਾ ਗਈ।
ਠੀਕ ਹੈ, ਸੋ ਕੱਦ ਕਾਠ ਤੇ ਬਾਡੀ weight ਵਗੈਰਾ ਦੇਖੋ ਪੂਰਾ ਸਾਫ ਸੁਥਰਾ, ਰਾਜੀ ਪਲੀ ਵੀ ਬਹੁਤ ਜ਼ਿਆਦੇ ਆ। ਤੇ ਦੁੱਧ ਇਹਨੇ ਪਾਉਣਾ ਤੇ ਪਾਉਣਾ ਵੀ ਪਲੱਸ ਫੈਟ ਵਾਲਾ ਦੁੱਧ ਆ, ਜਮਾ ਮੱਝ ਦਾ ਮੁਕਾਬਲਾ ਕਰਨਾ ਇਹਨੇ ਤੀਹ ਕਿੱਲੋ
ਖਾਣ ਤੁਹਾਨੂੰ ਬਹੁਤ ਚੰਗਾ। ਮੱਝ ਐਂ ਸਮਝ ਲਓ ਵੀ ਮੱਝ ਲੈ ਲਈ ਅਸੀਂ।
ਜਮਾ ਜਾਇਜ਼ ਗੱਲ ਹਨਾ। ਤੇ ਆਪਾਂ ਜੱਟ ਸੌਦਾ ਲਾ ਕੇ ਚੱਲੇ ਵੀ ਤੀਹ ਤੇ ਵੀ ਮੰਨ ਲਈ ਆਪਾਂ ਚੱਲੀ ਚੱਲੀ ਤੇ ਮੱਝ ਢੂਹੀ ਪੰਨੂ ਜਮਾ।
ਨਾ ਵੀਰ ਜੀ, ਪੈਂਤੀ ਛੱਤੀ ਕਿਲੋ ਦਾ ਅਸੀਂ ਆਪ ਰਿਕਾਰਡ ਦੇਵਾਂਗੇ
ਠੀਕ ਹੈ, ਪੈਂਤੀ ਕਿਲੋ ਸੇਵਾ ਕਰ ਲੂਗਾ ਤਾਂ ਬੰਦਾ ਝੋਲੂ ਇਹਦੀ। ਤੇ ਚੀਪਾ ਚੂਪਾ ਥਾਣ ਤੋਂ ਬਿਲਕੁਲ ਓਕੇ ਆ।
ਬਿਲਕੁਲ। ਓਕੇ ਵੀਰੇ,
ਠੀਕ ਹੈ, ਜੇ ਕੋਈ ਵੀਰ ਆਨਲਾਈਨ ਮੰਗਾਵੇ ਕੋਈ ਦਿੱਕਤ ਤਾਂ ਨਹੀਂ ਹੋਊਗੀ?
ਆਨਲਾਈਨ ਮੰਗਾ ਸਕਦਾ, ਕੋਈ ਦਿੱਕਤ ਨਹੀਂ ਗੀ। ਬਾਅਦ ਚ ਪੈਸੇ ਪਾ ਸਕਦਾ ਸਾਨੂੰ, ਤਾਂ ਵੀ ਕੋਈ ਦਿੱਕਤ ਨਹੀਂ ਗੀ।
ਠੀਕ ਹੈ,
ਤੇ ਵੀ ਮੰਨ ਕੇ ਚੱਲ ਵੀ ਆਪਾਂ ਇੱਥੇ ਆ ਕੇ ਪੂਰੀ ਤਸੱਲੀ ਕਰ ਸਕਦੇ ਤਾਂ ਵੀ ਕੋਈ ਦਿੱਕਤ ਨਹੀਂ।
ਠੀਕ ਹੈ, ਕੋਈ ਦਿੱਕਤ ਨਹੀਂ, ਮੰਨ ਕੇ ਚੱਲੋ ਵੀ ਆਪਣੇ ਕੋਲ ਪੂਰੀ ਓਕੇ ਆ ਜਮਾ।
ਪੂਰੀ ਓਕੇ।
ਸੋ ਕੱਦ ਕਾਠ ਬਹੁਤ ਆ, ਚੌਂਤੀ ਪੈਂਤੀ ਕਿਲੋ ਵਾਲੀ ਤੁਹਾਨੂੰ ਇੱਕ ਤਰ੍ਹਾਂ ਦੀ ਮੱਝ ਹੀ ਦਿਖਾਈ ਆਪਾਂ। ਮੱਝ ਆਪਾਂ ਤਾਂ ਕਹਿੰਦੇ ਕਿਉਂਕਿ ਕ੍ਰਾਸ ਪੈਂਦੀ ਹੈ, ਐਚ ਐਫ ਤੇ ਖਾਸਾ ਭਾਂਤਾ ਮੇਲ ਆ ਗਿਆ ਇਹਦੇ ਵਿੱਚ। ਦੂਜਾ ਸੂਆ ਜਾਂ ਇਹਨਾਂ ਨੂੰ ਸੂੰਦੀ ਹੈ। ਤੇ ਬਾਈ ਜੀ ਦੋ ਨੰਬਰ ਜਿਹੜੀ ਆਪਾਂ ਇਹ ਵੱਛੀ ਦੇਖੀ ਜਾਂਦੇ ਜੀ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਵੀਰੇ।
ਕਿੰਨਵਾਂ ਦਿਨ ਹੋ ਗਿਆ ਸੂਈ ਨੂੰ ਅੱਜ?
ਅੱਜ ਵੀਰੇ ਪੰਜਵਾਂ ਦਿਨ ਹੈ ਇਹਦੇ ਸੂਈ।
ਪੰਜਵਾਂ ਦਿਨ। ਬੱਚਾ ਕੀ ਆ?
ਬੱਚਾ ਮਗਰ ਬੱਚੀ ਹੈ ਵੀਰੇ, ਬਹੁਤ ਪਿਆਰੀ ਬੱਚੀ ਹੈ।
ਜੇਰ ਜੱਪਾ ਓਕੇ ਜੀ।
ਜੇਰ ਜੱਪੇ ਦੀ ਓਕੇ ਜੀ।
ਦੁੱਧ ਕਿੰਨਾ ਹੋਇਆ ਇਸ ਵਕਤ ਚੋਣ ਵਾਲਾ?
ਇਸ ਟਾਈਮ ਬੌਲੀ ਮੰਨ ਕੇ ਚੱਲ ਵੀ ਸੋਲਾਂ ਕਿਲੋ ਬੌਲੀ ਅਸੀਂ ਚੋ ਕੇ ਦੇ ਸਕਦੇ।
ਠੀਕ ਆ, ਲੀਟਰ ਮਿਣੀ ਅੱਠ ਲੀਟਰ ਟਾਈਮ ਦੇ ਬਣਾ ਦਾਂਗੇ।
ਹਾਂ ਜੀ ਹਾਂ, ਬਣਾ ਸਕਦੇ ਹਾਂ ਜੀ।
ਠੀਕ ਹੈ, ਚਵਾਈ ਚ ਵੀ ਇੱਕ ਨੰਬਰ।
ਚਵਾਈ ਕੋਈ ਇੱਕ ਨੰਬਰ ਹੈ।
ਠੀਕ ਆ, ਅੰਦਾਜ਼ਾ ਇਹ ਲਾਈਏ ਕਿੰਨਾ ਦੁੱਧ ਦੇ ਦੂਗੀ?
ਦੁੱਧ ਵੀਹ ਤੋਂ ਪਲੱਸ ਕਰਨਾ ਵੀਰੇ ਨੇ।
ਰੇਟ ਵਾਜਬ ਹੋਊਗਾ?
ਵਾਜਬ ਰੇਟ ਵੀਰੇ ਫੋਨ ਤੇ।
ਤੋਰਿਓ ਬਾਹਰ ਨੂੰ। ਸੋ ਵੀਰੋ, ਦੂਜੇ ਨੰਬਰ ਤੇ ਪਲੂਣ ਵੱਛੀ ਸੂਈ ਹੋਈ ਆ, ਪਿੱਛੇ ਇਹਦੇ ਵੱਛੀ ਆ, ਕੁਝ ਕੁ ਦਿਨ ਹੋ ਗਏ ਸੂਈ ਨੂੰ। ਸੋਲਾਂ ਲੀਟਰ ਦੁੱਧ ਦੋ ਟਾਈਮ ਆਪਦਾ ਚੋ ਲਿਓ, ਲੀਟਰ ਭਾਵੇਂ ਆਪਦਾ ਘਰੋਂ ਲੈ ਕੇ ਆਏ ਹੋ, ਅੱਠ ਲੀਟਰ ਟਾਈਮ ਦਾ ਮਿਣ ਕੇ ਦਿੱਤਾ ਜਾਊਗਾ। ਸੋ ਵੀਡੀਓ ਕਵਰ ਕਰਦੇ ਪਏ ਆ, ਜਿਹੜਾ ਆਪਾਂ ਟਾਈਮ ਹੈ ਇਸ ਵਕਤ ਇਹ ਪੌਣੇ ਦੋ ਹੋ ਗਏ, ਇੱਕ ਵੱਜ ਕੇ ਚੁਤਾਲੀ ਮਿੰਟ। ਵੀਹ ਲੀਟਰ ਦੁੱਧ ਪਾ ਦੂਗੀ। ਰੇਟ ਇਹਦਾ ਫੋਨ ਤੇ ਹੋਊਗਾ, ਜਾਇਜ਼ ਹੋਊਗਾ। ਤੇ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਚੰਗਾ ਗੁੰਦਵਾ ਲੇਵਾ। ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ, ਥਣਾਂ ਦੇ ਬਿੱਥੀ ਦੇਖੋ ਸਾਫ ਸੁਥਰੀ ਤੇ ਸੂਈ ਸਵਾਈ ਪਲੂਣ। ਮੂੰਹੋਂ ਮੇਰੇ ਹਿਸਾਬ ਨਾਲ ਚੌਕੀ ਹੋਣੀ ਹੈ ਵੀਰੇ, ਹਨਾ?
ਹਾਂ ਵੀਰੇ, ਚੌਗੀ ਆ ਮੂੰਹ।
ਠੀਕ ਹੈ, ਸੋ ਚੌਗੀ ਮੂੰਹ, ਨਵਾਂ ਹਾਣ ਜਮਾ। ਸੋ ਵੀਰੋ, ਬੱਚੀ ਦੇਖ ਸਕਦੇ ਪਿੱਛੇ, ਬੱਚੀ ਵੀ ਪੂਰੀ ਪਿਆਰੀ ਹੈਗੀ ਤੇ ਪਾਲਣ ਵਾਲੀ ਬੱਚੀ ਆ ਪਿੱਛੇ। ਤੇ ਅੱਗੇ ਤੀਜੇ ਨੰਬਰ ਆਪਾਂ ਦੇਖਿਆ ਨਾ ਜਿਹੜੀ ਵੈੜ ਜੀ, ਇਹ ਇਹ ਆਪਣੀ ਪੈ ਗਈ ਕ੍ਰਾਸ, ਹਨਾ?
ਹਾਂ ਵੀਰੇ। ਹਾਂ ਵੀਰੇ, ਇਹ ਇਕੱਠੀਆਂ ਹੀ ਸੂਈਆਂ ਸੀ ਵੀਰੇ ਇੱਕ ਦਿਨ। ਅੱਜ ਇਹਨੂੰ ਵੀ ਛੇਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ ਹੈ ਜੀ, ਠੀਕ ਹੈ।
ਤੇ ਇਸ ਟਾਈਮ ਇਹਦੇ ਥੱਲੇ ਸਤਾਰਾਂ ਅਠਾਰਾਂ ਕਿਲੋ ਬੋਲੀ, ਅਠਾਰਾਂ ਸੀ ਚਵਾ ਕੇ ਦੇਵਾਂਗੇ ਵੀਰੇ।
ਬੱਚਾ ਇਹਦਾ?
ਬੱਚਾ ਇਹਦਾ ਵੀਰੇ ਬੱਚੀ ਸੀ ਬਹੁਤ ਪਿਆਰੀ, ਉਹਦੇ ਨਾਲ ਦੀ ਨਾਲ ਹੀ ਮਰ ਗਈ ਇਸ ਨੂੰ।
ਬੱਚੀ ਇਹਦੀ ਮਰ ਗਈ, ਜੇਰ ਵਗੈਰਾ ਓਕੇ?
ਹਾਂ, ਜੇਰ ਵਗੈਰਾ ਓਕੇ ਆ ਤੇ ਗੰਦ ਮਾਰੀ ਜਾਂਦੀ ਹੈਗੀ। ਇਹ ਚੀਜ਼ ਦੀ ਆਪਾਂ ਗਰੰਟੀ ਦੇਵਾਂਗੇ ਵੀ ਤਾਜੀ ਸੂਈ ਦੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂ, ਗੰਦ ਮਾਰੀ ਜਾਂਦੀ ਹੈ, ਤਾਜ਼ੀ ਸੂਈ ਵੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਵਪਾਰ ਦਾ ਕੰਮ ਇੱਕ ਦਿਨ ਚੱਲਦਾ, ਚੋਰੀ ਆਪਾਂ ਕਿਹੜਾ ਰੋਜ਼ ਕਰਨੀ ਆ।
ਹਾਂ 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 ਠੰਡ ਲੱਗ ਗਈ।
ਠੀਕ ਹੈ, ਤੇ ਦੁੱਧ ਕਿੰਨਾ ਦੱਸਿਆ ਆਪਾਂ ਚਵਾ ਦਾਂਗੇ?
ਦੁੱਧ ਹੁਣ ਅਠਾਰਾਂ ਕਿਲੋ ਚਵਾ ਦਾਂਗੇ ਵੀਰੇ ਇਹਦੇ ਤੋਂ।
ਮੰਨ ਕੇ ਚੱਲੇ ਵੀ ਸਤਾਰਾਂ ਨਿਬੜ ਜੂ,
ਪੂਰਾ ਅਠਾਰਾਂ ਨਾ ਨਾਪਾਂਗੇ ਜੀ।
ਪਾ ਦੂ ਵੀਹ ਤੋਂ ਪਰ।
ਇਹਨੇ ਪੱਚੀ ਕਿਲੋ ਦੇਣਾ ਵੀਰੇ।
ਠੀਕ ਹੈ, ਤੇ ਦੁੱਧ ਪਾਉ ਵੀ ਫੈਟ ਵਾਲਾ, ਹਨਾ, ਕ੍ਰਾਸ ਪੈਂਦਾ।
ਹਾਂ, ਫੈਟ ਵਾਲਾ ਕ੍ਰਾਸ ਹੈ ਜੀ।
ਤੋਰੀ ਵੀਰੇ ਨੂੰ। ਸੋ ਤੀਜੇ ਨੰਬਰ ਜਿਹੜੀ ਦੇਖੀ ਜਾਂਦੇ ਆ, ਬੱਚਾ ਮਰਿਆ ਵਾ, ਸਤਾਰਾਂ ਅਠਾਰਾਂ ਬੋਲੀ ਹਾਜ਼ਰ ਆ, ਤਕਰੀਬਨ ਵੀਹ ਤੋਂ ਪਾਰ ਦੁੱਧ ਪਾਣਾ, ਤੇਈ ਦੇ ਦੇ, ਚੌਵੀ ਦੇ ਦੇ।
ਹਾਂਜੀ
ਸੋ ਮੂੰਹ ਮੱਥਾ ਦੇਖੋ, ਥੋੜੇ ਥੋੜੇ ਕਰੈਕਟਰ ਜਿਹਦੇ ਕਰ ਲੈਣ ਨਾਲ ਮੈਚ ਇਹ ਕਰਦੇ ਆ।
ਹਾਂਜੀ
ਤੇ ਬੱਚਾ ਸੀ ਫੀਮੇਲ ਕਾ, ਬੱਚੀ ਇਹਦੀ ਮਰ ਚੁੱਕੀ ਆ। ਸੋ ਦੇਖੋ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਵੇਂ, ਤਿਆਰੀ ਵਗੈਰਾ ਬੱਚੀ ਦੀ ਬਹੁਤ ਚੰਗੀ ਆ। ਨਵਾਂ ਹਾਣਾ ਬਲੱਡ ਦੇ ਵਿੱਚ ਆ ਜਮਾ, ਤੇਈ ਚੌਵੀ ਦੁੱਧ ਪਾਊਗੀ ਤੇ ਪਾਊ ਪਲੱਸ ਫੈਟ ਵਾਲਾ ਦੁੱਧ ਇਹ।
ਹਾਂਜੀ, ਪਹਿਲਣ ਹੈ ਜੀ।
ਠੀਕ ਹੈ, ਤੇ ਅੱਗੇ ਆਪਾਂ ਚੌਥੇ ਨੰਬਰ ਜਿਹੜੀ ਕੱਚੀ ਵੱਛੀ ਦੇਖੀ ਨੇ, ਕਿੰਨਾ ਟਾਈਮ ਦੀ ਕੱਚੀ ਆ ਜੀ ਇਹ?
ਇਹ ਹਜੇ ਵੀਹ ਪੱਚੀ ਦਿਨ ਲਊਗੀ ਵੀਰੇ।
ਮੰਨ ਲਈਏ ਮਹੀਨੇ ਦੇ ਅੰਦਰ ਅੰਦਰ ਲੈ ਜੂ।
ਹਾਂ, ਮਹੀਨੇ ਦੇ ਅੰਦਰ ਅੰਦਰ ਸੂਪੂ ਵੀਰੇ।
ਠੀਕ ਹੈ,
ਉੱਥੀ ਬਾਤੀ ਬਹੁਤ ਸੋਹਣੀ ਆ, ਪਹਿਲਣ ਹੀ ਹੈ ਇਹ, ਸੋਹਣਾ ਜੀ।
ਠੀਕ ਹੈ, ਕਹਿ ਦੇਣਾ ਪੱਚੀ ਦਿਨ ਬਾਕੀ ਆ ਮੰਨ ਲਈਏ ਸੂਣ ਚ।
ਹਾਂ ਜੀ, ਪੱਚੀ ਦਿਨ ਬਾਕੀ ਨੇ।
ਰੇਟ ਇਹਦਾ ਵਾਜਬ ਹੋਊਗਾ?
ਰੇਟ ਦਾ ਵਾਜਬ ਵੀਰੇ, ਫੋਨ ਤੇ ਆਪਾਂ ਕਰ ਲਾਂਗੇ, ਬਿਲਕੁਲ ਆਪਾਂ ਰੇਟ ਵਾਜਬ ਦੇਵਾਂਗੇ। ਪਹਿਲੀ ਵਾਰ ਆਪਾਂ ਵੀਡੀਓ ਬਣਾਉਣ ਲੱਗਿਆਂਗੇ ਤੇ ਆਪਾਂ ਜੈ ਨਾ ਅੱਜ ਤੁਹਾਡੇ ਤੋਂ ਪਹਿਲੀ ਵਾਰ ਬਣਾਈ ਹੈਗੀ।
ਠੀਕ ਆ, ਅੱਜ ਤੱਕ ਕਦੇ ਵੀਡੀਓ ਨਹੀਂ ਬਣਾਈ ਆਪਾਂ। ਠੀਕ ਹੈ,
ਤੁਹਾਡਾ ਚੈਨਲ ਵਧੀਆ ਚੱਲਦਾ ਕਰਕੇ ਤਾਂ ਅਸੀਂ ਬਣਾਤੀ ਹੈ, ਮੈਂ ਕਿਹਾ ਚੱਲ ਬਣਾ ਲੈਂਦੇ।
ਠੀਕ ਹੈ, ਤੇ ਨੰਬਰ ਬੋਲ ਦਿਓ ਆਪਣਾ ਦੁਬਾਰੇ।
ਅਠਾਨਵੇਂ ਸੱਤ ਸਤਾਸੀ ਬੱਤੀ ਜ਼ੀਰੋ ਦਸ।
ਠੀਕ ਹੈ, ਜਿੰਨੀ ਗੱਲ ਕਹੀ ਨਿਬੜੂ ਉਹਨੇ।
ਹਾਂ, ਉਹਨੇ ਨਿਬੜੂ ਵੀਰੇ।
ਠੀਕ ਹੈ, ਸੋ ਆਹ ਦਿਖਾਤੀ ਪਲੂਣ ਬੱਚੀ, ਸੂਣ ਚ ਪੱਚੀ ਕੁ ਦਿਨ ਬਾਕੀ ਪਏ ਆ। ਤੇ ਬਾਕੀ ਆਪਾਂ ਦੋ ਦਿਖਾਤੀਆਂ ਸੂਈਆਂ ਸਵਾਈਆਂ ਤੇ ਇੱਕ ਦਿਖਾਤੀ ਗੱਭਣ ਤਿਆਰੀ ਤੇ।
ਸਾਫ।
ਪਿੰਡ ਧੂ ਧੂਰਕੋਟ ਪੈ ਗਿਆ, ਧੌਲੇ ਦੇ ਨਜ਼ਦੀਕ ਪੈ ਗਿਆ, ਜ਼ਿਲ੍ਹਾ ਪੈ ਗਿਆ ਬਰਨਾਲਾ। ਸੋ ਕੋਈ ਵੀ ਨਾ ਤੁਹਾਡੇ ਪਸੰਦ ਹੋਵੇ, ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।